12 ਸਾਲ ਮੈਰਿਜ ਨੂੰ ਹੋ ਗਏ, ਉਸ ਤੋਂ ਬਾਅਦ ਦੇ ਵਿੱਚ ਲੜਕੀ ਹੈ ਜਿਹੜੀ ਕਿ ਕਿਸੇ ਹੋਰ ਨਾਲ ਭੱਜ ਕੇ ਵਿਆਹ ਕਰਵਾ ਰਹੀ ਹੈ, ਉਸ ਦੀ ਵੀਡੀਓ ਸਾਹਮਣੇ ਆਉਂਦੀ ਹੈ।
ਉਹਨੇ ਸੋਚਿਆ ਹੀ ਕੁਛ ਨਹੀਂ, ਦੇਖੋ ਬੱਚੇ ਦਾ ਵੀ ਕੁਛ ਨਹੀਂ ਸੋਚਿਆ ਤੇ ਅਸੀਂ ਖੁਦ ਮਤਲਬ ਰਾਤ ਨੂੰ ਸਾਨੂੰ ਤਾਂ ਆਪ ਨਹੀਂ ਕਮਰੇ 'ਚ ਨੀਂਦ ਆਉਂਦੀ, ਕਿਉਂਕਿ ਉਹ ਮਾਹੌਲ ਦੇ ਵਿੱਚ ਹੁਣ ਮੁਸ਼ਕਿਲ ਹੋ ਰਿਹਾ।
ਉਸ ਟਾਈਮ ਦਿਲ ਤੇ ਕੀ ਬੀਤਦੀ ਹੈ ਜਦੋਂ ਵੇਖਦੇ ਹੋ ਕਿ ਕਿਸੇ ਮੁੰਡੇ ਦੇ ਨਾਲ ਜਾ ਰਹੀ ਆ ਸੀਸੀਟੀਵੀ ਦੇ ਵਿੱਚ?
ਨੌਬਤ ਤਾਂ ਸੁਸਾਈਡ ਤੱਕ ਹੀ ਮਤਲਬ ਆ ਚੁੱਕੀ ਸੀ। ਹੁਣ ਬੱਚਾ ਵਾ ਦੇਖੋ, ਉਹਦੇ ਬਾਰੇ ਵੀ ਹੁਣ ਉਹਦੇ ਲਈ ਤਾਂ ਮੈਂ ਹੀ ਮਾਂ ਪਿਓ ਆ ਨਾ, ਸਾਰਾ ਕੁਝ ਮੈਂ ਹੀ ਆ। ਉਹਨੇ ਮੈਨੂੰ ਕਾਫੀ ਕਿਹਾ, ਕਹਿੰਦਾ ਪਾਪਾ ਹੁਣ ਚਲੇ ਗਈ ਆ। ਮੈਂ ਕਿਹਾ ਵੀ ਤੂੰ ਜਾਣਾ ਉਹਦੇ ਕੋਲੇ? ਕਹਿੰਦਾ ਨਹੀਂ, ਜਿਹੜੀ ਕਹਿੰਦਾ ਪਾਪਾ ਅੱਜ ਭੱਜ ਗਈ ਆ, ਕੱਲ੍ਹ ਨੂੰ ਫੇਰ ਭੱਜੂਗੀ, ਕਹਿੰਦਾ ਉਹਦਾ ਕੀ ਹੁਣ ਵਿਸ਼ਵਾਸ ਰਿਹਾ ਵਾ।
ਜੀ। ਘਰ ਦੇ ਵਿੱਚ ਕੋਈ ਬਿਹੇਵੀਅਰ ਥੋੜੇ ਦਿਨਾਂ ਤੋਂ ਚੇਂਜ ਹੋਇਆ ਸੀਗਾ, ਕੋਈ ਲੜਾਈ ਝਗੜੇ ਹੋਣ ਲੱਗੇ ਸੀ?
ਬਿਹੇਵੀਅਰ ਦੇ ਵਿੱਚ ਬਹੁਤ ਜ਼ਿਆਦਾ ਚੇਂਜ ਆਇਆ ਸੀ ਉਹਦਾ ਮਹੀਨੇ ਕੁ ਤੋਂ।
ਜੀ।
ਤੇ ਉਹਨੂੰ ਬੱਚੇ ਨੂੰ ਵੀ ਬੁਲਾਉਣਾ ਥੋੜ੍ਹਾ ਜਿਹਾ ਘਟਾਤਾ ਸੀਗਾ। ਮੇਰੇ ਨਾਲ ਵੀ ਮੈਂ ਜਦੋਂ ਪੁੱਛਦਾ ਸੀਗਾ ਵੀ ਮਤਲਬ ਕਦੋਂ ਆਉਣਾ ਆ, ਮੈਨੂੰ ਵੀ ਕਾਫੀ ਰੂਡ ਜਿਹਾ ਹੀ ਮਤਲਬ ਗੱਲ ਕਰਦੀ ਸੀਗੀ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਅੱਜ ਕੱਲ੍ਹ ਕੀ ਜ਼ਮਾਨਾ ਆ ਗਿਆ ਹੈ ਕਿ ਵਿਆਹੇ ਵਰੇ ਬਾਲ ਬੱਚੇ ਵਾਲੇ ਹੋ ਕੇ ਵੀ ਬਾਹਰ ਅਫੇਅਰ ਨੇ ਜਿਹੜੇ ਕਿ ਕਈ ਲੋਕਾਂ ਦੇ ਵੱਲੋਂ ਕੀਤੇ ਜਾਂਦੇ ਨੇ, ਲੇਕਿਨ ਉਹਨਾਂ ਲੋਕਾਂ ਦੇ ਵਿੱਚੋਂ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਕਿ ਮੌਕੇ ਦੀ ਭਾਲ ਕਰਕੇ ਭੱਜ ਵੀ ਜਾਂਦੇ ਨੇ ਘਰੋਂ। ਇਹ ਨਹੀਂ ਵੇਖਦੇ ਕਿ ਪਿੱਛੇ ਪਰਿਵਾਰ ਆ ਜਿਹੜਾ ਕਿ ਉਹ ਛੱਡ ਚੱਲੇ ਆ, ਪਿੱਛੇ ਆਪਣਾ ਬੱਚਾ ਛੱਡ ਚੱਲੇ ਆ। ਇਹ ਅਜਿਹਾ ਹੀ ਮਾਮਲਾ ਲੁਧਿਆਣਾ ਦੇ ਵਿੱਚ ਬੀਤੇ ਦਿਨੀ ਆਇਆ, ਜਿੱਥੇ ਕਿ 12 ਸਾਲ ਪਹਿਲਾਂ ਵਿਆਹ ਹੁੰਦਾ ਹੈ ਜਸਪ੍ਰੀਤ ਕੌਰ ਦਾ ਸੰਦੀਪ ਸਿੰਘ ਜੀ ਦੇ ਨਾਲ, ਤੇ 11 ਸਾਲ ਦਾ ਉਹਨਾਂ ਦਾ ਲੜਕਾ ਹੈ, ਤੇ 12 ਸਾਲ ਬਾਅਦ ਉਸ ਔਰਤ ਦੇ ਵੱਲੋਂ ਆਪਣੇ ਆਸ਼ਿਕ ਦੇ ਨਾਲ ਭੱਜ ਕੇ ਦੂਸਰਾ ਵਿਆਹ ਕਰਵਾ ਲਿਆ ਜਾਂਦਾ ਹੈ, ਤੇ ਘਰ ਦੇ ਨੇ ਜਿਹੜੇ ਉਹ ਗੁੰਮਸ਼ੁਦਾ ਦੀ ਰਿਪੋਰਟ ਲਿਖਾ ਕੇ ਉਸ ਔਰਤ ਦੀ ਭਾਲ ਕਰ ਰਹੇ ਹੁੰਦੇ ਨੇ। ਲੇਕਿਨ ਜਿੱਥੇ ਉਹ ਵਿਆਹ ਹੁੰਦਾ ਹੈ ਉਸ ਦੇ ਵਿੱਚ ਉਸ ਦੇ ਘਰ ਵਾਲੇ ਦਾ ਕੋਈ ਜਾਣ ਪਛਾਣ ਦਾ ਲੜਕਾ ਵਾ ਜਿਹੜਾ ਕਿ ਉਹ ਪਹੁੰਚਦਾ ਹੈ, ਜਿਹੜਾ ਕਿ ਉਹ ਵੀਡੀਓ ਵਾ ਉਸਦੇ ਘਰ ਵਾਲੇ ਤੱਕ ਪਹੁੰਚਾਉਂਦਾ ਹੈ, ਸੰਦੀਪ ਸਿੰਘ ਜੀ ਤੱਕ ਪਹੁੰਚਾਉਂਦਾ ਹੈ, ਜਿੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਸਦੀ ਪਤਨੀ ਵੱਲੋਂ ਦੂਸਰਾ ਵਿਆਹ ਵਾ ਜਿਹੜਾ ਕਿ ਉਹ ਕਰਵਾ ਲਿਆ ਗਿਆ ਹੈ। ਤੇ ਗੱਲਬਾਤ ਕਰਾਂਗੇ, ਸੰਦੀਪ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਰ, 12 ਸਾਲ ਮੈਰਿਜ ਨੂੰ ਹੋ ਗਏ ਤੇ ਉਸ ਤੋਂ ਬਾਅਦ ਦੇ ਵਿੱਚ ਲੜਕੀ ਹੈ ਜਿਹੜੀ ਕਿ ਕਿਸੇ ਹੋਰ ਨਾਲ ਭੱਜ ਕੇ ਵਿਆਹ ਕਰਵਾ ਰਹੀ ਆ, ਉਸ ਦੀ ਵੀਡੀਓ ਸਾਹਮਣੇ ਆਉਂਦੀ ਆ।
ਹਾਂਜੀ ਹਾਂਜੀ ਮੈਮ, ਅਸੀਂ ਤਾਂ ਖੁਦ ਹੈਰਾਨ ਆ ਜੀ। ਮੈਨੂੰ ਤਾਂ ਵੈਸੇ ਵੀ ਮਤਲਬ ਕੱਲ੍ਹ ਵੀ ਮੈਨੂੰ 200 ਫੋਨ ਤੱਕ ਮੈਂ ਸੁਣ ਚੁੱਕਾ, ਮਤਲਬ ਫੋਨ ਬੰਦ ਹੀ ਨਹੀਂ ਹੋ ਰਿਹਾ, ਆਈ ਜਾ ਰਿਹਾ, ਕਿਉਂਕਿ ਜਿੰਨੇ ਮੇਰੇ ਮਤਲਬ ਕੰਟੈਕਟ ਦੇ ਵਿੱਚ ਨੇ ਸਾਰੇ ਉਹਨੂੰ ਵੀ ਜਾਣਦੇ ਸੀਗੇ, ਮਤਲਬ ਕੋਈ ਵਿਸ਼ਵਾਸ ਹੀ ਨਹੀਂ ਕਰ ਰਿਹਾ ਹੈਗਾ।
ਜੀ।
ਤਾਂ ਅਸੀਂ ਤਾਂ ਦੱਸੋ ਕਿੱਥੋਂ ਵਿਸ਼ਵਾਸ ਕਰਾਂਗੇ, ਕਿਉਂਕਿ ਨਾਲ ਦੇ ਨਹੀਂ ਵਿਸ਼ਵਾਸ ਕਰਦੇ ਹੈਗੇ ਕਿ ਸਾਰਿਆਂ ਨੂੰ ਸਾਡੀ ਮਤਲਬ ਲਾਈਫ ਦਾ ਪਤਾ ਸੀਗਾ, ਕੋਈ ਵਿਸ਼ਵਾਸ ਨਹੀਂ ਕਰ।
ਜੀ। ਜੀ। ਉਹ ਜਿਹੜੀ ਲੜਕੀ ਹੈ ਜਸਪ੍ਰੀਤ, ਉਹ ਕੀ ਕਰਦੀ ਸੀਗੀ ਹਨਾ, ਕਿੱਦਾਂ ਪਹਿਲਾਂ ਤਾਂ ਤੁਹਾਡੀ ਲਾਈਫ ਦੇ ਵਿੱਚ ਕਿਸ ਤਰ੍ਹਾਂ ਆਉਂਦੀ ਆ, ਲਵ ਮੈਰਿਜ ਆ ਜਾਂ ਅਰੇਂਜ ਮੈਰਿਜ ਆ?
ਹਾਂ, ਨਹੀਂ ਨਹੀਂ, ਲਵ ਮੈਰਿਜ ਹੀ ਸੀਗੀ। ਤੇ ਉਹ ਐਕਚੁਅਲੀ ਉਹਦੇ ਸਾਡੇ ਘਰ ਦੇ ਬਿਲਕੁਲ ਨਾਲ ਉਹਦੇ ਮਤਲਬ ਨਾਨਕੇ ਆ, ਮਤਲਬ ਕੰਧ ਨਾਲ ਕੰਧ ਆ।
ਜੀ। ਜੀ।
ਤੇ ਛੋਟੀ ਹੁੰਦੀ ਸੀ ਉਹ ਕਾਫੀ, ਮਤਲਬ ਛੋਟੀ ਉਮਰ 'ਚ ਵਿਆਹ ਹੋ ਗਿਆ ਸੀ, 20 ਸਾਲ ਦੀ ਉਮਰ ਸੀਗੀ।
ਜੀ।
ਤੇ ਉਦੋਂ ਅਸੀਂ ਲਵ ਮੈਰਿਜ ਕਰਾਈ ਸੀ ਤੇ ਪੜ੍ਹਦੀ ਸੀਗੀ।
ਫਿਰ ਪੜ੍ਹਦੀ ਪੜ੍ਹਦੀ ਮਤਲਬ ਅਸੀਂ ਉਹਦੀ ਸਟੱਡੀ ਕੰਟੀਨਿਊ ਰੱਖੀ ਆ ਤੇ ਸਟੱਡੀ ਵੀ ਕਰਵਾਈ ਆ।
ਜੀ।
ਮੇਰੇ ਕੋਲ ਉਹਨੇ ਸਰਟੀਫਿਕੇਟ ਵੀ ਆ, ਦੇਖੋ।
ਜੀ।
ਆਹ 2013 ਦਾ ਮਤਲਬ ਇਹ BSc IT ਦਾ ਮਤਲਬ ਸਰਟੀਫਿਕੇਟ ਆ।
ਜੀ।
ਤੇ ਉਹ ਵੀ ਅਸੀਂ ਕੰਪਲੀਟ ਕਰਵਾਈ ਆ। ਫਿਰ ਉਸ ਤੋਂ ਬਾਅਦ ਆਈਲੈਟਸ ਵਗੈਰਾ ਕਰਵਾਈ।
ਜੀ।
ਫਿਰ ਚਲੋ ਬਾਹਰ ਜਾਣ ਬਾਰੇ ਅੱਜ ਕੱਲ੍ਹ ਉਦੋਂ ਸਾਰਿਆਂ ਨੂੰ ਹੀ ਹੁੰਦਾ ਵੀ ਬਾਹਰ ਜਾਣਾ। ਫਿਰ ਉਹ ਕਹਿੰਦੀ ਵੀ ਬਾਹਰ ਵਗੈਰਾ ਦਾ, ਆਸਟ੍ਰੇਲੀਆ ਵਗੈਰਾ ਸੋਚ ਲਿਆ।
ਜੀ।
ਫਿਰ ਬਾਹਰ ਵਾਸਤੇ ਅਸੀਂ ਲੋਨ ਚੱਕਿਆ ਆਪਣੀ ਪ੍ਰਾਪਰਟੀ 'ਤੇ, ਤੇ ਲੋਨ ਵੀ ਆ ਦੇਖੋ, ਵਿੱਚ ਉਹਦਾ ਨਾਮ ਵੀ ਹੈਗਾ ਲੋਨ ਦੇ ਵਿੱਚ, ਜਸਪ੍ਰੀਤ ਕੌਰ।
ਜੀ। ਜੀ।
ਤੇ ਇਹ ਆਪਣਾ ਆ ਦੇਖੋ 20-21 ਲੱਖ ਰੁਪਏ ਦਾ ਲੋਨ ਆ।
ਜੀ।
ਤੇ ਉਹ ਵੀ ਕੰਮ ਨਹੀਂ ਬਣਿਆ ਹੈਗਾ। ਫਿਰ ਉਹਨੇ ਕਿਹਾ ਵੀ ਚਲੋ ਆਪਣਾ ਬਿਊਟੀ ਪਾਰਲਰ ਦਾ ਕੋਰਸ ਕਰ ਲੈਂਦੇ ਹਾਂ।
ਜੀ।
ਉਹ ਵੀ ਅਸੀਂ ਕੋਰਸ ਕਰਵਾਇਆ ਬਿਊਟੀ ਪਾਰਲਰ ਦਾ, ਤੇ ਉਹਦੇ ਬਾਅਦ ਸ਼ਾਪ ਖੋਲ੍ਹੀ।
ਜੀ।
ਆ 3 ਲੱਖ ਰੁਪਇਆ ਲਾ ਕੇ ਉਹਨੂੰ 2022 ਦੇ ਵਿੱਚ ਆਪਾਂ ਇੱਟਾਂ ਵਾਲੇ ਚੌਂਕ ਦੇ ਵਿੱਚ ਉਹਨੂੰ ਸ਼ਾਪ ਖੋਲ੍ਹ ਕੇ ਦਿੱਤੀ।
ਜੀ।
ਤੇ ਆ ਆਪਣਾ ਬਿਊਟੀ ਪਾਰਲਰ ਦਾ ਵੀ ਆਪਣੇ ਕੋਲੇ ਹੈਗਾ ਉਹਦਾ ਸਰਟੀਫਿਕੇਟ, ਜਿਹੜਾ ਆਪਾਂ ਕੋਰਸ ਕਰਵਾਇਆ ਸੀ ਉਹਨੂੰ।
ਜੀ।
ਤੇ ਮਤਲਬ ਆ ਦੇਖੋ ਹਰ ਚੀਜ਼ ਕਰਵਾਈ ਅਸੀਂ। ਤੇ ਸ਼ਾਪ ਖੋਲ੍ਹਣ ਤੋਂ ਬਾਅਦ ਉਸ ਤੋਂ ਬਾਅਦ ਆ ਦੇਖੋ ਜੀ, ਆਹ ਮੁੰਡੇ ਨਾਲ ਮਤਲਬ ਚਲੀ ਗਈ ਆ। ਉਹਨੇ ਸੋਚਿਆ ਹੀ ਕੁਛ ਨਹੀਂ, ਦੇਖੋ ਬੱਚੇ ਦਾ ਵੀ ਕੁਛ ਨਹੀਂ ਸੋਚਿਆ। ਤੇ ਅਸੀਂ ਖੁਦ ਮਤਲਬ ਰਾਤ ਨੂੰ ਸਾਨੂੰ ਤਾਂ ਆਪ ਨਹੀਂ ਕਮਰੇ 'ਚ ਨੀਂਦ ਆਉਂਦੀ, ਕਿਉਂਕਿ ਉਹ ਮਾਹੌਲ ਦੇ ਵਿੱਚ ਹੁਣ ਮੁਸ਼ਕਿਲ ਹੋ ਰਿਹਾ।
ਜੀ। ਤੇ ਇੰਨਾ ਸਾਰਾ ਕੁਝ ਮਿਲ ਰਿਹਾ ਸੀਗਾ, ਜੋ ਚੀਜ਼ ਕਹੀ ਜਾ ਰਹੀ ਸੀ ਉਹਦੇ ਵੱਲੋਂ, ਤੁਹਾਡੇ ਵੱਲੋਂ ਪੂਰੀ ਕੀਤੀ ਜਾ ਰਹੀ ਸੀ?
ਹਾਂ ਬਿਲਕੁਲ ਜੀ, ਅਸੀਂ ਤਾਂ ਕੋਈ ਮਤਲਬ ਸੋਚਿਆ ਹੀ ਨਹੀਂ ਕਦੇ ਇੱਦਾਂ ਦਾ।
ਫਿਰ ਵੀ ਕੀ ਕਾਰਨ ਰਿਹਾ ਕਿ ਹਨਾ ਦੂਸਰੇ ਪਾਸੇ ਚਲੇ ਜਾਂਦੇ ਆ, ਵਿਆਹ ਵੀ ਕਰ ਲੈਂਦੇ ਆ ਅਗਲੇ ਦਿਨ ਹੀ?
ਮਤਲਬ ਦੇਖੋ ਮਤਲਬ ਸਾਡੇ ਸਮਝ ਤੋਂ ਬਾਹਰ ਆਈ। ਬੱਚਾ ਵੀ ਸਾਡਾ ਛੋਟਾ ਜਿਹਾ, ਉਹ ਕਈ ਵਾਰ ਇੱਦਾਂ ਦੀਆਂ ਗੱਲਾਂ ਦੱਸ ਦਿੰਦਾ ਵਾ, ਮਤਲਬ ਅਸੀਂ ਵੀ ਇੱਦਾਂ ਦੀ ਗੱਲ ਨਹੀਂ ਕਰਦੇ, ਕਿਉਂਕਿ ਮਤਲਬ ਗੱਲ ਸਾਨੂੰ ਵੀ ਸਮਝ ਨਹੀਂ ਆਉਂਦੀ ਅਸੀਂ ਕੀ ਕਰੀਏ।
ਜੀ।
ਪੁੱਛਦੇ ਆ ਸਾਨੂੰ ਲੋਕੀ ਤਾਂ ਸਾਡੇ ਕੋਲ ਖੁਦ ਕੋਲੇ ਜਵਾਬ ਨਹੀਂ ਹੁੰਦਾ।
ਜੀ।
ਤਾਂ ਮਤਲਬ ਅਸੀਂ ਤਾਂ ਬਹੁਤ ਕੀਤਾ ਵਾ, ਮਤਲਬ ਸਮਝ ਤੋਂ ਬਾਹਰ ਆ ਜੀ, ਮਤਲਬ ਇੱਦਾਂ ਕਿਉਂ ਮਤਲਬ ਕਰ ਗਈ ਸਾਡੇ ਨਾਲ।
ਘਰ ਦੇ ਵਿੱਚ ਕੋਈ ਬਿਹੇਵੀਅਰ ਥੋੜੇ ਦਿਨਾਂ ਤੋਂ ਚੇਂਜ ਹੋਇਆ ਸੀਗਾ? ਕੋਈ ਲੜਾਈ ਝਗੜੇ ਹੋਣ ਲੱਗੇ ਸੀ ਜਾਂ ਕੁਝ ਬਿਹੇਵੀਅਰ ਚੇਂਜ ਹੋਇਆ ਵੇ, ਜ਼ਿਆਦਾ ਦੇਰ ਤੱਕ ਫੋਨ ਤੇ ਰਹਿਣਾ ਜਾਂ ਕੁਝ ਇਦਾਂ ਦੀਆਂ ਚੀਜ਼ਾਂ?
ਫੋਨ ਦਾ ਤਾਂ ਨਹੀਂ ਚਲੋ ਪਤਾ ਲੱਗਣਾ, ਤਾਂ ਫੋਨ ਦਾ ਤਾਂ ਅੱਗੇ ਵੀ ਉਹ ਮਤਲਬ ਆਉਂਦੇ ਰਹਿੰਦੇ ਸੀ, ਕਲਾਇੰਟ ਦਾ ਆ ਗਿਆ ਕਦੀ, ਕਦੀ ਫਰੈਂਡ ਦਾ ਆ ਗਿਆ, ਜਾਂ ਫੋਨ ਦਾ ਨਹੀਂ ਹੁੰਦਾ ਇੰਨਾ ਪਤਾ ਲੱਗਿਆ। ਮਤਲਬ ਬਿਹੇਵੀਅਰ ਦੇ ਵਿੱਚ ਬਹੁਤ ਜ਼ਿਆਦਾ ਚੇਂਜ ਆਇਆ ਸੀ ਉਹਦਾ ਮਹੀਨੇ ਕੁ ਤੋਂ।
ਜੀ।
ਤੇ ਉਹਨੂੰ ਬੱਚੇ ਨੂੰ ਵੀ ਬੁਲਾਉਣਾ ਥੋੜ੍ਹਾ ਜਿਹਾ ਘਟਾ ਤਾ ਸੀਗਾ, ਉਹ ਵੀ ਕਹਿੰਦਾ ਵੀ ਬੁਲਾਉਣਾ ਬੰਦ ਕਰਤਾ ਸੀ ਉਹਨੇ, ਘਟਾ ਤਾ ਸੀ ਕਾਫੀ ਵੀ ਚਲੋ ਉਹਨੂੰ ਮਤਲਬ ਦਰਦ ਨਾ ਹੋਵੇ।
ਜੀ।
ਮੇਰੇ ਨਾਲ ਵੀ ਮੈਂ ਜਦੋਂ ਪੁੱਛਦਾ ਸੀਗਾ ਵੀ ਮਤਲਬ ਕਦੋਂ ਆਉਣਾ ਆ, ਮੈਨੂੰ ਵੀ ਕਾਫੀ ਰੂਡ ਜਿਹਾ ਹੀ ਮਤਲਬ ਗੱਲ ਕਰਦੀ ਸੀਗੀ ਮਤਲਬ ਲਾਸਟ ਟਾਈਮ ਤੋਂ।
ਜੀ। ਜੀ।
ਤੇ ਫਿਰ ਲਾਸਟ ਜਦੋਂ 4 ਦਿਨ ਪਹਿਲਾਂ ਭੱਜਣ ਤੋਂ, ਤੇ ਉਦੋਂ ਵੀ ਮਤਲਬ ਬੈੱਡ 'ਤੇ ਪਈ ਰਹੀ ਆ ਤੇ ਉਹ ਢਿੱਡ ਫੜ ਲੈਂਦੀ ਸੀ, ਮੈਂ ਢਿੱਡ ਦਰਦ ਕਰਦਾ। ਮੈਂ ਮਤਲਬ ਨਾ 4 ਰਾਤਾਂ ਪੂਰੀਆਂ ਉਹਦੇ ਲਈ ਮੈਂ ਜਾਗ ਗਿਆ, ਕੰਮ ਵੀ ਛੱਡਿਆ ਮੈਂ ਆਪਣਾ। ਤੇ ਮਤਲਬ ਕਈ ਵਾਰ ਦੱਸਣ ਲੱਗੇ ਵੀ ਮਤਲਬ ਆਪਣਾ ਹੀ ਰੋਣਾ ਨਿਕਲ ਆਉਂਦਾ ਵੀ ਮਤਲਬ ਸਾਡੇ ਨਾਲ ਕੀ ਕਰ ਗਈ, ਅਸੀਂ ਕੀ ਸੋਚਦੇ ਰਹੇ।
ਜੀ।
ਮਤਲਬ 4 ਰਾਤਾਂ ਮਤਲਬ ਮੈਂ ਸੁੱਤਾ ਹੀ ਨਹੀਂ, ਮਤਲਬ ਫਿਰ ਜਦੋਂ ਸੁੱਤਾ ਉਦੋਂ ਮੈਨੂੰ ਨੀਂਦ ਆ ਗਈ ਤਾਂ ਉਦੋਂ ਨਿਕਲ ਗਈ ਉਸ ਤੋਂ ਬਾਅਦ ਇਹ।
ਜਦੋਂ ਇੰਨਾ ਕਿਸੇ ਲੇਡੀ ਦਾ ਕੀਤਾ ਹੋਵੇ ਹਨਾ, ਇੰਨਾ ਕਰਨ ਤੋਂ ਬਾਅਦ ਵੀ ਜਦੋਂ ਉਹ ਲੜਕੀ ਹੈ ਜਿਹੜੀ ਕਿ ਉਹ ਬਿਨਾਂ ਦੱਸੇ ਘਰੋਂ ਬਾਹਰ ਚਲੇ ਜਾਂਦੀ ਆ, ਇੱਕ ਪਾਸੇ ਪੂਰਾ ਪਰਿਵਾਰ ਉਹਨੂੰ ਲੱਭਣ ਤੇ ਲੱਗਿਆ ਹੋਇਆ, ਦੂਜੇ ਪਾਸੇ ਉਹ ਵਿਆਹ ਕਰਵਾ ਰਹੀ ਆ।
ਹਾਂਜੀ ਬਿਲਕੁਲ ਜੀ, ਅਸੀਂ ਤਾਂ ਖੁਦ ਵਿਆਹ ਜਦੋਂ ਅਸੀਂ ਗੱਡੀ ਲੱਭੀ ਨਾ, ਮਤਲਬ CCTV 'ਚ ਦੇਖਿਆ, ਨੰਬਰ ਕਢਵਾਇਆ ਗੱਡੀ ਦਾ, ਦੁੱਗਰੀ ਸਾਈਡ ਦਾ ਸੀਗਾ, ਉਹਦੇ ਕੋਲ ਗਏ, ਉਹਨੇ ਅੱਗੇ ਦੱਸਿਆ ਵੀ ਇਹ ਕਿਸੇ ਮਹਿੰਦਰਾ ਜਵੈਲਰ ਦਾ, ਉਹਦੇ ਕੋਲ ਗਏ, ਉਹਨੇ ਜਦੋਂ ਦੱਸਿਆ ਵੀ ਉਹ ਮੁੰਡੇ ਦਾ ਵਾ। ਉੱਥੇ ਪਹੁੰਚਿਆ, ਦੇਖਿਆ ਉਹਦਾ ਟੈਂਟ ਖਿੰਡਿਆ ਪਿਆ ਸੀਗਾ, ਮਤਲਬ ਸਾਨੂੰ ਲੱਗਿਆ ਵੀ ਮੁੰਡੇ ਨੇ ਵਿਆਹ ਕਰਾ ਲਿਆ। ਪੁੱਛਿਆ ਸੀ ਮਹੱਲੇ ਦੇ ਵਿੱਚੋਂ, ਉਹ ਕਹਿੰਦੇ ਵੀ ਇਹਦਾ ਤਾਂ ਮੈਰਿਜ ਹੋ ਗਈ ਆ ਮੁੰਡੇ ਦੀ।
ਜੀ।
ਤੇ ਸਾਨੂੰ ਲੱਗਿਆ ਵੀ ਯਾਰ ਮੈਰਿਜ ਹੋ ਗਈ ਤੇ ਇਹਨੂੰ ਕਿਉਂ ਲੈ ਗਿਆ ਨਾਲ? ਫਿਰ ਵੀ ਸਾਨੂੰ ਯਕੀਨ ਨਹੀਂ ਆਇਆ ਮਤਲਬ।
ਜੀ।
ਫਿਰ ਜਦੋਂ ਪੂਰਾ ਪਤਾ ਲੱਗਿਆ, ਮਤਲਬ ਫੋਟੋਗ੍ਰਾਫਰ ਵਗੈਰਾ ਆਪਣੇ ਲਿੰਕ ਦੇ ਵਿੱਚ ਕਾਫੀ ਆ, ਉਹ ਗੱਲਬਾਤ ਕੀਤੀ ਉਹਨਾਂ ਨਾਲ, ਉਹਨਾਂ ਨੇ ਦੱਸਿਆ ਵੀ ਯਾਰ ਤੇਰੀ ਵਾਈਫ ਦੀ ਮੈਰਿਜ ਹੋਈ ਆ। ਫਿਰ ਅਸੀਂ ਪੈਲਸ ਦੇ ਵਿੱਚ ਪਹੁੰਚੇ, ਉਹਨਾਂ ਨੇ ਪੈਲਸ ਵਾਲਿਆਂ ਨੇ ਦੱਸਿਆ ਵੀ ਇਹ ਖਾਲਸਾ ਜੀ ਨੇ ਬੁੱਕ ਕਰਾਇਆ, ਹਰਦੀਪ ਸਿੰਘ ਖਾਲਸਾ ਦੇ ਫਾਦਰ ਨੇਮ।
ਜੀ।
ਉੱਥੇ ਦੀ CCTV check ਕੀਤਾ, ਥੱਲੇ ਵਾਲੇ CCTV ਬੰਦ ਸੀਗੇ। ਫਿਰ ਹੌਲੀ ਹੌਲੀ ਸਾਨੂੰ ਮਤਲਬ ਬਿਲਕੁਲ ਕਲੀਅਰ ਹੋ ਗਿਆ, ਵਿਆਹ ਦੀ ਵੀਡੀਓ ਵੀ ਮਿਲ ਗਈ। ਅਸੀਂ ਗੁਰਦੁਆਰਾ ਸਾਹਿਬ ਵੀ ਪਹੁੰਚ ਗਏ। ਉਹਨਾਂ ਨੇ ਬੜੀ ਚਲਾਕੀ ਨਾਲ ਮਤਲਬ ਕੰਮ ਕੀਤਾ, ਜਿਹੜੇ ਆਪਣੇ ਫੋਨ ਸੀ ਉਹਨਾਂ ਨੇ ਘਰੇ ਰੱਖਤੇ ਤੇ ਉਹਨਾਂ ਦੇ ਫਾਦਰ ਮਦਰ ਦੇ ਫੋਨ ਤੋਂ ਇਹ ਪਤਾ ਲੱਗਿਆ ਕਿੰਨੇ ਗੁਰਦੁਆਰਾ ਬੁੱਕ ਕਰਾਇਆ ਸੀ।
ਜੀ।
ਕੋਈ ਸੁਖਦੇਵ ਨਾਮ ਦਾ ਉੱਥੇ ਬੰਦਾ ਵਾ, ਉਹਨੇ ਇਹਨਾਂ ਨੂੰ ਗੁਰਦੁਆਰਾ ਸਾਹਿਬ ਦੀ ਬੁਕਿੰਗ ਕਰਵਾਈ ਸੀ।
ਜੀ।
ਉਹਨਾਂ ਨੇ ਰਸੀਦ ਵੀ ਗੁਰਦੁਆਰਾ ਸਾਹਿਬ 'ਚ ਕਟਾਈ 1100 ਰੁਪਏ ਦੀ, ਉਹ ਸਾਰੇ ਸਾਨੂੰ ਪ੍ਰੂਫ ਮਿਲ ਗਿਆ। ਪਰ ਉੱਥੇ ਮਤਲਬ ਚਲੋ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਗਲਤ ਕੰਮ ਹੁੰਦਾ, ਕਹਿੰਦੇ ਸਾਲ 2 ਸਾਲ ਪਹਿਲਾਂ ਵੀ ਉੱਥੇ ਇਹ ਕੰਮ ਕੰਟੀਨਿਊ ਹੁੰਦੇ ਰਹਿੰਦੇ ਆ, ਪੁਲਿਸ ਆਉਂਦੀ ਰਹਿੰਦੀ ਹੈ।
ਜੀ, ਉਹ ਦੱਸ ਸਕਦੇ ਹੋ ਕਿ ਕਿਸ ਟਾਈਮ ਉਹ ਘਰੋਂ ਜਾਂਦੀ ਹੈ ਕਿ ਹਨਾ ਕਿੱਦਾਂ ਜਾਂਦੀ ਹੈ?
ਉਹ ਦੇਖੋ, ਪਹਿਲਾਂ ਤਾਂ ਉਹਨੇ ਮਤਲਬ ਐਕਟਿੰਗ, ਮਤਲਬ ਲੜਾਈ ਦਾ ਨਾਟਕ ਸ਼ੁਰੂ ਕਰਤਾ ਸੀ ਥੋੜ੍ਹੇ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਕਹਿਣ ਲੱਗੀ ਮੈਂ ਬਿਮਾਰ ਆ, ਮਤਲਬ ਬੈੱਡ ਤੇ ਸੁੱਤੀ ਰਹੀ ਆ।
ਜੀ।
ਅਸੀਂ ਵੀ ਚਲੋ ਕੁਛ ਨਹੀਂ ਕਿਹਾ, ਅਸੀਂ ਵੀ ਚਲੋ ਸੇਵਾ ਕਰਦੇ ਰਹੇ। ਮੈਂ ਤਾਂ ਜੂਸ ਲਿਆ ਦਿੰਦਾ ਸੀ, ਨਹੀਂ ਪੀਂਦੀ ਖਾਂਦੀ, ਸੁੱਟ ਦਿੰਦੀ ਸੀ।
ਜੀ।
ਚਲੋ ਇੱਕ ਦੋ ਦਿਨ ਬਾਅਦ ਉਹਨੇ ਥੋੜ੍ਹਾ ਪੀ ਵੀ ਲਿਆ। ਫਿਰ ਮੈਂ ਕਿਹਾ ਵੀ ਬੱਚੇ ਬਾਰੇ ਦੇਖ ਵੀ ਉਹਦੀ ਸਟੱਡੀ ਆ, ਕਿਉਂਕਿ ਮਤਲਬ ਨਵੇਂ ਕਲਾਸਾਂ ਸ਼ੁਰੂ ਹੋਈਆਂ ਨਾ ਬੱਚਿਆਂ ਦੀ। ਫਿਰ ਉਹ ਕਹਿੰਦੇ ਕਿਤਾਬਾਂ ਲਿਆਓ ਤੁਸੀਂ, ਮੈਂ ਜਿਲਦਾਂ ਚੜਵਾ ਦਿੰਦੀ।
ਜੀ।
ਕਿਤਾਬਾਂ ਲਿਆ ਕੇ ਉਹਨੇ ਕਿਤਾਬਾਂ ਸੈੱਟ ਕੀਤੀਆਂ ਵਾ। ਰਾਤੀ ਮੇਰੇ ਨਾਲ ਗੱਲਾਂ ਵੀ ਕਰਦੀ ਰਹੀ ਆ 12-1 ਵਜੇ ਤੱਕ, ਤੇ ਸਵੇਰੇ ਫਿਰ 7:30 ਵਜੇ ਬੱਚੇ ਨੂੰ ਕਹਿੰਦੀ ਮੈਂ ਸਕੂਲੇ ਜਾਣਾ ਵਾ, ਸਕੂਲ ਦਾ ਬਹਾਨਾ ਲਾ ਕੇ ਨਿਕਲ ਗਈ।
ਸਕੂਲੇ ਕੀ ਕਰਨ, ਜੌਬ ਵਗੈਰਾ ਕਰਦੇ ਸੀ?
ਨਹੀਂ ਨਹੀਂ ਨਹੀਂ, ਸਕੂਲੇ ਉਹਦਾ ਬੱਚੇ ਦਾ ਦਾਖਲਾ ਕਰਾਇਆ ਸੀਗਾ, ਉਹਦਾ ਕੋਈ ਨੰਬਰ ਵਗੈਰਾ ਕਹਿੰਦੀ ਸੀ ਵੀ ਮਤਲਬ ਸ਼ਾਇਦ ਇੱਦਾਂ ਕੋਈ ਗੱਲ ਕਹੀ ਸੀ ਉਹਨੇ।
ਹੂੰ।
ਸਕੂਲੇ ਕੋਈ ਬੱਚੇ ਬਾਰੇ ਗਈ ਸੀ।
ਜੀ।
ਹਾਂ।
ਤੇ ਸਕੂਲ ਦਾ ਬਹਾਨਾ ਲਗਾ ਕੇ ਘਰੋਂ ਚਲੇ ਜਾਂਦੇ ਨੇ, ਉਸ ਤੋਂ ਬਾਅਦ ਚ ਉਹਨਾਂ ਦਾ ਕੋਈ ਪਤਾ ਨਹੀਂ?
ਨਹੀਂ, ਉਸ ਤੋਂ ਬਾਅਦ ਫਿਰ ਅਸੀਂ CCTV ਵਗੈਰਾ ਦੇਖੇ, ਫਿਰ ਪਤਾ ਲੱਗਾ ਸਾਨੂੰ ਵੀ ਮਤਲਬ ਜਦੋਂ ਲਾਸਟ ਤੇ ਚੈੱਕ ਕੀਤਾ ਵੀ ਮਤਲਬ ਮੁੰਡੇ ਕਿਸੇ ਨਾਲ ਚਲੀ ਗਈ ਆ।
ਜੀ।
ਹਾਂਜੀ।
ਜੀ। ਉਸ ਟਾਈਮ ਦਿਲ ਤੇ ਕੀ ਬੀਤਦੀ ਹੈ ਜਦੋਂ ਵੇਖਦੇ ਹੋ ਕਿ ਕਿਸੇ ਮੁੰਡੇ ਦੇ ਨਾਲ ਜਾ ਰਹੀ ਆ CCTV ਦੇ ਵਿੱਚ?
ਬੱਚੇ ਨੇ ਦੇਖੋ, ਦਿਲ ਤੇ ਤਾਂ ਹੁਣ ਅਸੀਂ ਦੱਸ ਹੀ ਨਹੀਂ ਸਕਦੇ ਕੀ ਬੀਤੀ ਹੈ ਜੀ।
ਜੀ।
ਸਾਨੂੰ ਪਤਾ, ਕਿਉਂਕਿ ਦੇਖੋ ਨੌਬਤ ਤਾਂ ਸੁਸਾਈਡ ਤੱਕ ਹੀ ਮਤਲਬ ਆ ਚੁੱਕੀ ਸੀ। ਹੁਣ ਬੱਚਾ ਵਾ, ਦੇਖੋ ਉਹਦੇ ਬਾਰੇ ਵੀ ਹੁਣ ਉਹਦੇ ਲਈ ਤਾਂ ਮੈਂ ਹੀ ਮਾਂ ਪਿਓ ਆ ਨਾ, ਸਾਰਾ ਕੁਝ ਮੈਂ ਹੀ ਆ।
ਉਹਨੇ ਮੈਨੂੰ ਕਾਫੀ ਕਿਹਾ, ਕਹਿੰਦਾ ਪਾਪਾ ਹੁਣ ਚਲੇ ਗਈ ਆ। ਮੈਂ ਕਿਹਾ ਵੀ ਤੂੰ ਜਾਣਾ ਉਹਦੇ ਕੋਲੇ? ਕਹਿੰਦਾ ਨਹੀਂ, ਜਿਹੜੀ ਕਹਿੰਦਾ ਪਾਪਾ ਅੱਜ ਭੱਜ ਗਈ ਆ, ਕੱਲ੍ਹ ਨੂੰ ਫੇਰ ਭੱਜੂਗੀ, ਕਹਿੰਦਾ ਉਹਦਾ ਕੀ ਹੁਣ ਵਿਸ਼ਵਾਸ ਰਿਹਾ ਵਾ।
ਜੀ, 11 ਸਾਲਾ ਬੱਚਾ ਇੰਨੀ ਗੱਲ ਕਹਿ ਰਿਹਾ ਆਪਣੀ ਮਾਂ ਬਾਰੇ।
ਮਤਲਬ 11 ਸਾਲ, ਬਿਲਕੁਲ ਜੀ ਬਿਲਕੁਲ। ਉਹ ਕਹਿੰਦਾ ਮੈਂ ਮਤਲਬ ਕਿਤੇ ਵੀ ਮੈਨੂੰ ਖੜਾ ਲੈਣਗੇ, ਜੱਜ ਮੂਹਰੇ ਖੜਾ ਲੈਣਗੇ, ਮੈਂ ਉੱਥੇ ਵੀ ਕਹੂੰਗਾ ਇਹ ਗੱਲ। ਮਤਲਬ ਉਹਦੀਆਂ ਗੱਲਾਂ ਇੱਦਾਂ ਦੀਆਂ ਨੇ, ਉਹ ਸਮਝਦਾਰ ਆ, ਉਹਨੂੰ ਵੀ ਪਤਾ ਸੀ ਇਸ ਗੱਲ ਦਾ, ਪਰ ਉਹਨਾਂ ਨੇ ਬੱਚੇ ਦਾ ਮਤਲਬ ਸੋਚਿਆ ਹੀ ਨਹੀਂ। ਦੇਖੋ ਜਿਹੜੇ ਹੁਣ ਜਿਹਨੇ ਆਪਣੇ ਢਿੱਡੋਂ ਜੰਮੇ ਦਾ ਨਹੀਂ ਸੋਚਿਆ ਤਾਂ ਫਿਰ ਸੋਚੀਦਾ ਵੀ ਮਤਲਬ ਸਾਡੇ ਬਾਰੇ ਕੀ ਸੋਚਣਾ ਉਹਨੇ।
ਜੀ।
ਹਾਂਜੀ।
ਜਦੋਂ ਵੀਡੀਓ ਸਾਹਮਣੇ ਆਂਦੀ ਹੈ ਮੈਰਿਜ ਦੀ, ਇੱਕ ਤਾਂ ਹੁੰਦਾ ਕਿ ਇੱਕ ਲੜਕੇ ਦੇ ਨਾਲ ਚਲੀ ਗਈ ਹੈ ਨਾ, ਜਦੋਂ ਇੱਕਦਮ ਵੀਡੀਓ ਸਾਹਮਣੇ ਆਂਦੀ ਆ ਕਿ ਬੜੀ ਧੂਮ-ਧਾਮ ਦੇ ਨਾਲ ਮੈਰਿਜ ਹੋ ਰਹੀ ਆ, ਸਟੇਜ ਦੇ ਉੱਤੇ ਬੈਠੇ ਆ, ਸ਼ਗਨ ਪੈ ਰਿਹਾ ਉਹਨਾਂ ਨੂੰ, ਤਾਂ ਉਦੋਂ ਕੀ ਹੁੰਦਾ ਦਿਮਾਗ 'ਚ?
ਦੇਖੋ ਦਿਮਾਗ ਦਾ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਜਦੋਂ ਅਸੀਂ ਮਤਲਬ ਮੈਂ ਘਰੇ ਜਾਂਦਾ ਨਾ, ਮੈਂ ਸਾਰਾ ਦਿਨ ਮਤਲਬ ਸਵੇਰੇ ਜਦੋਂ ਉੱਠਦਾ ਮੈਂ ਮਤਲਬ 6 ਵਜੇ ਤੋਂ ਹੀ ਮਤਲਬ ਮੈਂ ਬਾਹਰ ਚਲਿਆ ਜਾਂਦਾ, ਮੈਂ ਅੰਦਰ ਮੇਰਾ ਘਰੇ ਜਾਣ ਨੂੰ ਦਿਲ ਨਹੀਂ ਕਰਦਾ। ਜਦੋਂ ਉੱਥੇ ਸੋਈਦਾ ਤਾਂ ਨਾ ਨੀਂਦ ਆਉਂਦੀ ਆ, ਜੇ ਆ ਵੀ ਜਾਂਦੀ ਆ 5 ਮਿੰਟ 10 ਮਿੰਟ ਬਾਅਦ ਅੱਖ ਖੁੱਲ੍ਹ ਜਾਂਦੀ ਆ ਵੀ ਆਹ ਕੀ ਹੋ ਗਿਆ। ਮਤਲਬ ਫੀਲ ਦੱਸ ਹੀ ਨਹੀਂ ਸਕਦੇ ਮਤਲਬ ਉਹਦਾ ਵੀ ਅਸੀਂ ਮਤਲਬ ਕਿੱਦਾਂ ਮਤਲਬ ਫੀਲ ਕਰ ਰਹੇ ਹਾਂ।
ਉਦੋਂ ਯਕੀਨ ਹੋਇਆ ਕਿ ਇਹ ਤੁਹਾਡੀ ਹੀ ਘਰ ਵਾਲੀ ਬੈਠੀ ਆ ਜਿਹੜੀ ਕਿਸੇ ਹੋਰ ਦੇ ਨਾਲ ਇਸ ਟਾਈਮ ਹਨਾ, ਉਹਦੇ ਨਾਮ ਦਾ ਚੂੜਾ, ਉਹਦੇ ਨਾਮ ਦਾ ਲਹਿੰਗਾ ਪਾਈ ਬੈਠੀ ਆ?
ਨਹੀਂ, ਬਿਲਕੁਲ ਯਕੀਨ ਹੀ ਨਹੀਂ ਹੁੰਦਾ ਜੀ। ਦੱਸੋ ਜਾਂ ਤਾਂ ਕਿਸੇ ਦੀ ਮਤਲਬ ਸਾਡੇ ਵੱਲੋਂ ਕੋਈ ਕਮੀ ਹੁੰਦੀ ਨਾ ਫੇਰ ਸੀਗਾ, ਸਾਡੇ ਕੋਲ ਤਾਂ ਇੱਕ ਇੱਕ ਪ੍ਰੂਫ ਉਹਦਾ ਰੱਖਿਆ ਹੋਇਆ ਵਾ। ਕੋਈ ਸਾਡਾ ਮਤਲਬ ਲੜਾਈ ਝਗੜਾ ਨਹੀਂ, ਜੇ ਕੋਈ ਲੜਾਈ ਝਗੜਾ ਸੀਗਾ ਤਾਂ ਉਹਦੀ ਕੋਈ ਰਿਪੋਰਟ ਦਿਖਾ ਦੇਣ ਜਾਂ ਕੋਈ ਮੁਹੱਲੇ ਦੇ ਵਿੱਚ ਕੋਈ ਮਤਲਬ ਉਸਦੀ ਗਵਾਹੀ ਦੇ ਦੇ। ਮਤਲਬ ਹਰ ਬੰਦੇ ਨੂੰ ਹਰ ਮੁਹੱਲੇ ਦੇ ਵਿੱਚ ਹਰ ਮਤਲਬ ਜੋ ਸਾਡੇ ਸੰਪਰਕ 'ਚ ਸਾਰਿਆਂ ਨੂੰ ਪਤਾ ਵੀ ਮਤਲਬ ਇਹ ਮਤਲਬ ਕੁੜੀ ਨੂੰ ਇੱਦਾਂ ਦੀ ਆਜ਼ਾਦੀ ਸੀਗੀ ਕਿ ਕੋਈ ਪੇਰੈਂਟਸ ਆਪਣੀ ਮਤਲਬ ਕੁੜੀ ਨੂੰ ਵੀ ਇੱਦਾਂ ਦੀ ਆਜ਼ਾਦੀ ਨਹੀਂ ਦੇ ਸਕਦਾ ਮਤਲਬ ਜਿੱਦਾਂ ਦੀ ਅਸੀਂ ਉਹਨੂੰ ਦਿੱਤੀ ਹੋਈ ਸੀ।
ਜੀ। ਜੀ, ਤੇ ਤੁਸੀਂ ਗੁਰਦੁਆਰੇ ਗਏ, ਗੁਰਦੁਆਰੇ ਵਾਲਿਆਂ ਦਾ ਕੀ ਕਹਿਣਾ ਸੀਗਾ?
ਗੁਰਦੁਆਰੇ ਵਾਲੇ ਪਹਿਲਾਂ ਤਾਂ ਜੀ ਮੰਨੇ ਨਹੀਂ, ਬਾਅਦ ਦੇ ਵਿੱਚ ਕਹਿੰਦੇ ਵੀ ਅਸੀਂ ਕਰਾਈ ਆ, ਸਾਨੂੰ ਪ੍ਰਧਾਨ ਸਾਹਿਬ ਨੇ ਕਿਹਾ ਵਾ। ਤੇ ਅਸੀਂ ਕਿਹਾ ਵੀ ਤੁਸੀਂ ਕੋਈ ਮਤਲਬ ਆਧਾਰ ਕਾਰਡ ਨਹੀਂ ਲਿਆ ਕੁੜੀ ਦਾ, ਤੁਹਾਨੂੰ ਆਧਾਰ ਕਾਰਡ ਚੈੱਕ ਕਰਨਾ ਚਾਹੀਦਾ ਸੀਗਾ। ਉਹ ਕਹਿੰਦੇ ਵੀ ਕੋਈ ਸੁਖਦੇਵ ਸਿੰਘ ਪ੍ਰਧਾਨ ਸਾਹਿਬ ਆ, ਅਸੀਂ ਪਹਿਲਾਂ ਹੀ ਨੰਬਰ ਕੱਢ ਲਿਆ ਸੀ ਉਹਦਾ, ਵੀ ਉਹਨਾਂ ਦੇ ਕਹੇ 'ਤੇ ਅਸੀਂ ਕਰਤੇ ਆਨੰਦ ਕਾਰਜ ਤੇ ਵੀ ਅਸੀਂ ਮਤਲਬ ਜੇ ਕੀਤੇ ਆ, ਉਹਨਾਂ ਨੇ ਬਿਆਨ ਦਿੱਤੇ ਪੁਲਿਸ ਨੂੰ, ਸਾਰਾ ਕੁਛ ਉਹਨਾਂ ਨੇ ਮੰਨਿਆ ਵਾ। ਤੇ ਉਹ ਕਹਿੰਦੇ ਵੀ ਜਿਹੜੀ ਗੱਲ ਤੁਸੀਂ ਕਰਨੀ ਆ ਕੋਰਟ ਦੇ ਵਿੱਚ ਕਰ ਲਿਓ। ਤੇ ਜਿਹੜੇ ਸੁਖਦੇਵ ਸਿੰਘ ਜਿਨ੍ਹਾਂ ਨੇ ਮਿਲੀ ਭੁਗਤ ਕੀਤੀ ਆ, ਉਹਦੇ ਘਰਦਿਆਂ ਨਾਲ ਕੰਟੀਨਿਊ ਗੱਲ ਹੁੰਦੀ ਸੀ ਜਨਵਰੀ ਤੋਂ।
ਜੀ।
ਮਤਲਬ ਇਹਨਾਂ ਦਾ ਪਲਾਨ ਮਤਲਬ ਕਾਫੀ ਦੇਰ ਤੋਂ ਚੱਲ ਰਿਹਾ ਸੀਗਾ, ਜਨਵਰੀ ਤੋਂ ਪਲਾਨ ਚੱਲ ਰਿਹਾ ਸੀ, ਉਹਦੇ ਨਾਲ ਕੰਟੀਨਿਊ ਗੱਲ ਹੋ ਰਹੀ ਸੀ ਜਨਵਰੀ ਤੋਂ ਵੀ ਜੋ ਬੰਦਾ ਉੱਥੇ ਰਹਿੰਦਾ ਵਾ ਪਿੰਡ ਮੰਡੀ ਗੋਬਿੰਦਗੜ੍ਹ ਜੱਸਣਾ ਪਿੰਡ ਗੁਰਦੁਆਰਾ ਸਾਹਿਬ।
ਜੀ। ਜੀ।
ਦੇਖੋ ਉਹਨਾਂ ਨੇ ਮਤਲਬ ਮਹਾਰਾਜ ਦੇ ਸਾਹਮਣੇ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਮਤਲਬ ਇੱਦਾਂ ਦੇ ਕੰਮ ਕਰਦੇ ਆ, ਉਹਨਾਂ ਨੂੰ ਕਿੱਥੇ ਪਾਪ ਦੇ ਦੱਸੋ ਭੁਗਤਣਗੇ।
ਜੀ, ਤੇ ਜੇਕਰ ਗੱਲ ਕਰੀਏ ਲੜਕਾ ਪਰਿਵਾਰ ਦੀ, ਜਿਹੜੇ ਲੜਕੇ ਦੇ ਨਾਲ ਉਸਦੀ ਸ਼ਾਦੀ ਹੋਈ ਹੈ ਹਨਾ, ਤੇ ਉਹ ਲੜਕੇ ਦੇ ਪਰਿਵਾਰ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ? ਉਹਨਾਂ ਨੂੰ ਪਤਾ ਸੀਗਾ ਕਿ ਲੜਕੀ ਪਹਿਲਾਂ ਹੀ ਮੈਰਿਡ ਆ, 11 ਸਾਲ ਦਾ ਬੱਚਾ ਹੈ ਉਹਦਾ?
ਹਾਂ, ਨਹੀਂ, ਲੜਕੇ ਨੂੰ ਤਾਂ ਪਤਾ ਹੀ ਸੀਗਾ ਜੀ, ਆਲਰੇਡੀ ਉਹਨੂੰ ਤਾਂ ਪਤਾ ਹੀ।
ਉਹਦੇ ਘਰਦਿਆਂ ਨੂੰ?
ਉਹਦੇ ਘਰਦਿਆਂ ਨੂੰ ਮੈਨੂੰ ਲੱਗਦਾ ਨਹੀਂ ਵੀ ਪਤਾ ਸੀਗਾ। ਬਾਕੀ ਕਿਉਂਕਿ ਅੱਜ ਕੱਲ੍ਹ ਬੱਚੇ ਝੂਠ ਵੀ ਬੋਲ ਦਿੰਦੇ ਆ ਨਾ, ਤੇ ਬਾਕੀ ਦੇਖੋ
ਕਿਉਂਕਿ ਜੇਕਰ ਪਤਾ ਹੁੰਦਾ ਤਾਂ ਲੜਕੇ ਦੇ ਜਿਹੜੇ ਘਰ ਵਾਲੇ ਆ ਉਹ ਹਨਾ ਲੜਕੀ ਦੇ ਮਾਪਿਆਂ ਨੂੰ ਮਿਲਦੇ ਜਾਂ ਲੜਕੀ ਵੱਲੋਂ ਕੋਈ ਉਧਰ ਵਿਆਹ ਦੇ ਵਿੱਚ ਨਹੀਂ ਗਿਆ, ਇਸ ਚੀਜ਼ਾਂ ਤੇ ਵੀ ਸਵਾਲ ਕੀ ਪਤਾ ਉੱਠੇ ਹੋਣ ਕਿ ਜਿਸ ਤਰੀਕੇ ਨਾਲ ਵਿਆਹ ਹੋਇਆ, ਵਿਆਹ ਤਾਂ ਬਹੁਤ ਵੱਡੇ ਪੱਧਰ ਤੇ ਦਿਖ ਰਿਹਾ ਵਾ ਵੀਡੀਓ ਦੇ ਵਿੱਚ ਹੋਇਆ।
ਵਿਆਹ ਦਾ ਵੱਡੇ ਪੱਧਰ ਤੇ ਆ, ਲੜਕੀ ਦੇ ਉਹਨਾਂ ਨੇ ਕੋਈ ਨਕਲੀ ਮਾਂ ਆਪਣੀ ਸ਼ੋਅ ਕੀਤੀ ਸੀ, ਕਿਉਂਕਿ ਉਹਨਾਂ ਨੇ ਇਹ ਸ਼ੋਅ ਕੀਤਾ ਵੀ ਸਾਡੀ ਲਵ ਮੈਰਿਜ ਆ।
ਜੀ।
ਆਪਣੇ ਲੜਕੇ ਨੇ ਆਪਣੇ ਮਾਪਿਓ ਨੂੰ।
ਜੀ।
ਤੇ ਉਸ ਕਰਕੇ ਉਹਨਾਂ ਨੇ ਕਿਹਾ ਵੀ ਇਹ ਲੜਕੀ ਦੇ ਘਰ ਦੇ ਮੰਨਦੇ ਨਹੀਂ ਹੈਗੇ।
ਜੀ।
ਵੀ ਉਹ ਲੜਕੀ ਮੰਨਦੀ ਆ, ਅਗਲੇ ਨੇ ਕਿਹਾ ਵੀ ਚਲੋ ਬਾਲਕ ਆ, ਵੀ ਕਰ ਲਓ। ਪਰ ਦੇਖੋ,
ਨਕਲੀ ਮਾਂ ਤੁਸੀਂ ਕਹਿ ਰਹੇ ਹੋ ਕਿ ਸ਼ੋਅ ਕੀਤੀ ਸੀ?
ਹਾਂਜੀ, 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 ਉਹ ਪਤਾ ਲੱਗਿਆ ਨਾ ਮਤਲਬ ਸਾਰਿਆਂ ਤੋਂ ਵੀ ਉਹਨਾਂ ਨੇ ਮਤਲਬ ਕੋਈ ਨਕਲੀ ਮਾਂ ਸ਼ੋਅ ਕੀਤੀ ਸੀ।
ਜੀ। ਜੀ।
ਇਹ ਦੇਖੋ, ਇਹਦੇ ਮੰਮੀ ਡੈਡੀ ਤੇ ਮਤਲਬ ਸ਼ਾਮਿਲ ਹੀ ਨੇ ਵਿੱਚ। ਤੇ ਦੇਖੋ, ਮੁੰਡਾ ਅਨਮੈਰਿਡ ਆ, ਹਰੇਕ ਬੰਦੇ ਦੇ ਮਤਲਬ ਮਨ ਦੇ ਵਿੱਚ ਇੱਛਾ ਹੁੰਦੀ ਆ, ਤੇ ਉਹ ਮੈਰਿਡ 12 ਸਾਲ ਦਾ ਮਤਲਬ ਵਿਆਹ ਹੋਏ ਹੋਏ, 11 ਸਾਲ ਦਾ ਬੱਚਾ।
ਜੀ।
ਮਤਲਬ ਅੱਜ ਨਹੀਂ ਕੱਲ੍ਹ ਕੋ, ਦੇਖੋ ਸਾਰੀ ਦੁਨੀਆ ਦੀ ਮਤਲਬ ਇਹ ਮਤਲਬ ਉਹਨਾਂ ਦੇ ਬੋਲ ਨੇ ਵੀ ਮਤਲਬ ਇਹ ਰਿਸ਼ਤਾ ਨਿਭ ਨਹੀਂ ਸਕਦਾ।
ਜੀ।
ਕਿਉਂਕਿ ਪਿਆਰ ਹੋਵੇ ਜਿੰਨਾ ਮਰਜ਼ੀ ਹੋਵੇ, ਮਹੀਨੇ ਦੋ ਮਹੀਨੇ ਦੇ ਵਿੱਚ ਉਤਰ ਜਾਂਦਾ ਹੁੰਦਾ ਇਹ।
ਜੀ।
ਮੁੜ ਕੇ ਲੜਕੇ ਦਾ ਅਰਮਾਨ, ਅਗਲਾ ਕਹੂਗਾ ਜੀ ਮੈਂ ਕੁਆਰੀ ਕੁੜੀ ਨਾਲ ਵਿਆਹ ਕਰਾ ਲੈਣਾ ਸੀ, ਉਹਨੇ ਕਹਿਣਾ ਮੈਂ ਤੇਰੇ ਪਿੱਛੇ ਆਪਣਾ ਪਰਿਵਾਰ ਛੱਡਤਾ।
ਜੀ।
ਤੇ ਕੱਲ੍ਹ ਨੂੰ ਇਦਾਂ ਦੇ ਰਿਸ਼ਤੇ ਕਦੇ ਵੀ ਸਕਸੈਸ ਨਹੀਂ ਹੁੰਦੇ ਹੁੰਦੇ।
ਜੀ। ਜੇ ਇਹ ਦੇਖਿਆ ਜਾਵੇ, ਕਹਿੰਦੇ ਨੇ ਕਿ ਜਦੋਂ ਇੱਕ ਕੁੜੀ ਮਾਂ ਬਣਦੀ ਆ ਤਾਂ ਸਭ ਤੋਂ ਜ਼ਿਆਦਾ ਪਿਆਰ ਉਹ ਆਪਦੇ ਬੱਚੇ ਨੂੰ ਕਰਦੀ ਆ, ਤੇ ਉਹ 11 ਸਾਲ ਦਾ ਬੱਚਾ ਜਿਹਨੂੰ ਉਹਨੇ ਆਪ ਪਾਲਿਆ ਪੋਸਿਆ, ਐਡਾ ਵੱਡਾ ਕਰ ਦਿੱਤਾ, ਉਹਨੂੰ ਕਿਹੜੇ ਜਿਗਰੇ ਦੇ ਨਾਲ ਉਹ ਛੱਡ ਕੇ ਕਿਸੇ ਹੋਰ ਦੇ ਲੜ ਲੱਗ ਗਈ?
ਤੇ ਬਹੁਤ ਜਲਦੀ ਉਹੀ ਹੈ ਨਾ ਜੀ, ਦੇਖੋ ਜਿਹੜਾ ਮਾਂ ਪੁੱਤ ਦਾ ਰਿਸ਼ਤਾ ਇੰਨਾ ਮਤਲਬ ਪਵਿੱਤਰ ਰਿਸ਼ਤਾ ਵਾ, ਉਹਨਾਂ ਨੂੰ ਵੀ ਇਹਨਾਂ ਨੇ ਕਲੰਕਿਤ ਕਰਤਾ। ਮਤਲਬ ਕਿੱਦਾਂ ਦਾ ਕਿਹੜਾ ਪਿਆਰ 12 ਸਾਲਾਂ ਬਾਅਦ ਜਾਗ ਗਿਆ ਜੀ ਦੱਸੋ, ਜਿਹੜਾ ਅਸੀਂ ਨਹੀਂ ਉਹਨੂੰ ਦੇ ਸਕੇ।
ਜੀ।
ਠੀਕ ਹੈ ਨਾ, ਅਸੀਂ ਤਾਂ ਉਹਨੂੰ ਹਰ ਚੀਜ਼ ਦਿੱਤੀ, ਹਰ ਉਹਦੀ ਇੱਛਾ ਵੀ ਪੂਰੀ ਕੀਤੀ ਅਸੀਂ, ਚਲੋ। ਤੇ ਇਹ ਕਹਿਣ ਲੱਗ ਗਏ ਹੁਣ ਲਾਸਟ ਦੇ ਉੱਤੇ ਵੀ ਇਹਦਾ ਮੁੰਡੇ ਦਾ ਜਿਹੜਾ ਫਾਦਰ ਆ ਹਰਦੀਪ ਸਿੰਘ, ਇਹਨਾਂ ਮੇਰਾ ਕੋਈ ਫਰੈਂਡ ਆ, ਆਪਣਾ ਕਲਾਸ ਫੈਲੋ ਆ ਮੇਰਾ ਕਿਰਪਾਲ ਸਿੰਘ, ਉਹਨੂੰ ਧਮਕੀਆਂ ਧਮਕੀਆਂ ਦਿੱਤੀਆਂ ਇਹਨਾਂ ਨੇ ਕਾਫੀ। ਉਹਨੂੰ ਕਹਿੰਦੇ ਵੀ ਇਹ ਤਾਂ ਕਰਜ਼ਾਈ ਆ।
ਜੀ।
ਮੈਂ ਕਿਹਾ ਵੀ ਮਤਲਬ ਦੇਖੋ ਕਰਜ਼ਾਈ ਅਸੀਂ ਤਾਂ ਕਦੇ ਆਪਣੇ ਮੂੰਹੋਂ ਕਿਹਾ ਨਹੀਂ ਹੈਗਾ ਅੱਜ ਤੱਕ ਵੀ ਸਾਨੂੰ ਇਹਨੇ ਕਰਜ਼ਾਈ ਕਰਤਾ, ਮਤਲਬ ਆਪਾਂ ਸੋਚਿਆ ਨਹੀਂ ਅੱਜ ਤੱਕ, ਨਾ ਅਸੀਂ ਉਹਨੂੰ ਅੱਜ ਤੱਕ ਕਦੇ ਇਹ ਗੱਲ ਕਹੀ ਆ।
ਜੀ। ਜੀ।
ਕਿਉਂਕਿ ਮੈਰਿਡ ਤੋਂ ਬਾਅਦ ਕੀ ਹੁੰਦਾ ਵਾ, ਲੜਕੇ ਵਾਲੇ ਜਾਂ ਕੋਈ ਵੀ ਆ, ਖੁਦ ਲੜਕਾ ਹੀ ਹੋਵੇ, ਅਗਲਾ ਕਹਿ ਹੀ ਦਿੰਦਾ ਵਾ ਵੀ ਤੇਰੇ ਵਿਆਹ ਤੋਂ ਬਾਅਦ ਮਤਲਬ ਅਸੀਂ ਥੱਲੇ ਨੂੰ ਗਏ ਆ।
ਜੀ।
ਠੀਕ ਹੈ ਨਾ, ਤੇ ਆਪਾਂ ਤਾਂ ਕਦੇ ਅੱਜ ਤੱਕ ਉਹਨੂੰ ਇਹ ਗੱਲ ਕਹੀ ਵੀ ਨਹੀਂ ਹੈਗੀ।
ਜੀ।
ਤੇ ਇਹ ਗੱਲ ਲੜਕੇ ਦਾ ਪਿਓ ਮੈਨੂੰ ਕਹਿ ਰਿਹਾ ਮਤਲਬ ਕਿਸੇ ਦੇ ਥਰੂ ਵੀ ਇਹ ਕਰਜ਼ਾਈ ਆ।
ਜੀ ਜੀ ਜੀ। ਤੇ ਬੱਚੇ ਤੇ ਇਸ ਟਾਈਮ ਕੀ ਬੀਤ ਰਹੀ ਹੈ, ਬੱਚਾ ਕੀ ਸੋਚ ਰਿਹਾ? ਬੱਚਾ ਮਾਂ ਨੂੰ ਤਾਂ ਚਲੋ ਚਾਹੇ ਨਾ ਕਹਿੰਦਾ ਵੇ, ਯਾਦ ਕਰਦਾ ਹੀ ਹੋਏਗਾ ਕਿਤੇ ਨਾ ਕਿਤੇ।
ਨਹੀਂ, ਬਿਲਕੁਲ ਯਾਦ ਤਾਂ ਕਰਦਾ ਹੀ ਹੈ ਜੀ। ਦੇਖੋ ਉਹ ਨਾ ਐਕਚੁਅਲੀ ਆਪਣੇ ਘਰ, ਸਾਡੇ ਘਰੇ ਰਿਹਾ ਹੀ ਨਹੀਂ ਹੈਗਾ। ਉਹਨੇ ਮੈਨੂੰ ਉਦੋਂ ਹੀ ਕਹਿਣਾ ਸ਼ੁਰੂ ਕਰਤਾ ਸੀ, ਕਹਿੰਦਾ ਪਾਪਾ ਜੀ ਮੈਨੂੰ ਮਤਲਬ ਕਿ ਕਿਤੇ ਮਤਲਬ ਇੱਥੇ ਨਹੀਂ ਮੈਂ ਰਹਿਣਾ ਹੈਗਾ, ਕਹਿੰਦਾ ਇੱਥੇ ਮੈਨੂੰ ਲੋਕੀ ਪੁੱਛਦੇ ਆ ਤੇ ਮੇਰੀ ਮਤਲਬ ਬੇਇੱਜ਼ਤੀ ਹੁੰਦੀ ਆ, ਕਿਉਂਕਿ ਬੇਇੱਜ਼ਤੀ ਤੋਂ ਸ਼ੁਰੂ ਤੋਂ ਹੀ ਉਹਨੂੰ ਮਤਲਬ ਸੀਗਾ ਵੀ ਨਹੀਂ। ਤੇ ਫਿਰ ਉਹਨੂੰ ਮੈਂ ਉੱਥੇ ਕੋਈ ਹੋਸਟਲ ਆ ਇੱਧਰ ਮਾਛੀਵਾੜੇ ਵੱਲ, ਸਕੂਲ ਹੀ ਆ ਥੋੜ੍ਹਾ ਜਿਹਾ CBSE board ਦਾ ਹੀ ਆ, ਉੱਥੇ ਉਹਨੂੰ ਪੜ੍ਹਾਇਆ। ਤੇ ਹੁਣ ਕੱਲ੍ਹ ਪਰਸੋਂ ਵੀ ਉਹਨੇ ਫੋਨ ਕੀਤਾ, ਪਾਪਾ ਵਾਲੀਬਾਲ ਲਿਆ ਦਿਓ, ਪਾਪਾ ਜੀ ਬੈਡਮਿੰਟਨ ਲਿਆ ਦਿਓ, ਕਿਉਂਕਿ ਬੱਚਿਆਂ ਨਾਲ ਖੇਡਦਾ ਫਿਰ ਉਹਦਾ ਦਿਲ ਲੱਗਿਆ ਰਹਿੰਦਾ। ਕਹਿੰਦਾ ਪਾਪਾ ਫਿਰ ਮੈਨੂੰ ਯਾਦ ਨਹੀਂ ਆਉਂਦੀ ਹੈਗੀ। ਤੇ ਮੈਂ ਕਿਹਾ ਜੇ ਯਾਦ ਆਉਂਦੀ ਹੈ ਤੈਨੂੰ ਫਿਰ ਕੱਲ੍ਹ ਨੂੰ ਤੈਨੂੰ ਕਹਿਣਗੇ ਆ ਜਾ ਸਾਡੇ ਕੋਲ, ਫਿਰ ਤੂੰ ਚਲੀ ਜਾਏਂਗਾ। ਉਹ ਕਹਿੰਦਾ ਨਹੀਂ ਨਹੀਂ ਪਾਪਾ, ਇਹ ਤਾਂ ਦੁਬਾਰਾ ਭੱਜੂਗੀ ਕਿਸੇ ਹੋਰ ਨਾਲ। ਤੇ ਹੁਣ ਉਹਨੇ ਇੱਦਾਂ ਦਾ ਕੰਮ ਕਰਤਾ ਵਾ।
ਮਤਲਬ ਉਸ ਛੋਟੇ ਜਿਹੇ ਬੱਚੇ ਦੇ ਦਿਲ ਤੇ ਕਿੰਨਾ ਅਸਰ ਇਸ ਚੀਜ਼ ਨੇ ਕੀਤਾ ਹੋਵੇਗਾ।
ਬਹੁਤ ਅਸਰ ਕੀਤਾ ਜੀ। ਉਹ ਜਦੋਂ ਉਹਨੇ ਵੀਡੀਓ ਦੇਖੀ ਸੀ ਨਾ ਗੱਡੀ 'ਚ ਬੈਠਦੇ ਸੀ, ਉਹ ਇੱਦਾਂ ਵੀਡੀਓ ਦੇਖ ਰਿਹਾ ਤੇ ਉਹਦੀਆਂ ਅੱਖਾਂ ਦੇ ਵਿੱਚੋਂ ਆਪੇ ਅਥਰੂ ਗਿਰ ਗਏ ਤੇ ਉਹਨੇ ਫੇਸ ਪਿੱਛੇ ਕਰ ਲਿਆ ਸੀ, ਕਹਿੰਦਾ ਪਾਪਾ ਚਲੋ ਹੁਣ, ਮਤਲਬ ਵੀ ਉਹ ਚਲੀ ਗਈ ਕਿਸੇ ਨਾਲ। ਬਹੁਤ ਜ਼ਿਆਦਾ ਉਹਨੂੰ ਮਤਲਬ ਨੌਲੇਜ ਹੈ ਇਸ ਚੀਜ਼, ਸਮਝ ਚੁੱਕਾ ਉਸ ਗੱਲ ਨੂੰ।
ਇੱਕ ਤਾਂ ਉਹ ਵੀਡੀਓ ਦੇਖੀ, ਜਦੋਂ ਦੂਜੀ ਵਾਰ ਵਿਆਹ ਦੀ ਵੀਡੀਓ ਦੇਖੀ ਉਸ ਟਾਈਮ ਬੱਚੇ ਦੇ ਕੀ ਬੀਤਿਆ?
ਉਹਨੇ ਬਿਲਕੁਲ ਚੰਗੀ ਤਰ੍ਹਾਂ 4-5 ਵਾਰ ਦੇਖੀ, ਮੰਨਦਾ ਨਹੀਂ ਸੀ ਉਹ। ਦੇਖੋ ਹੁੰਦਾ ਹੀ ਆ ਨਾ, ਕਿਉਂਕਿ ਉਹਦਾ ਪਿਆਰ ਬਹੁਤ ਜ਼ਿਆਦਾ ਸੀਗਾ। ਮਤਲਬ ਉਹਦਾ ਡਾਈਟ ਪਲਾਨ ਕੀਤਾ ਹੋਇਆ ਸੀਗਾ, ਸਕੂਲੇ ਵੀ ਛੱਡ ਕੇ ਉਹਨੇ ਆਉਣਾ, ਲੈ ਕੇ ਉਹਨੇ ਆਉਣਾ, ਤੇ ਸਾਰਾ ਮਤਲਬ ਟਾਈਮ ਟੇਬਲ ਉਹਦਾ ਸੈੱਟ ਕੀਤਾ ਹੋਇਆ ਸੀ।
ਸਾਰਾ ਟਾਈਮ ਟੇਬਲ ਸੈੱਟ ਕੀਤਾ ਹੋਇਆ।
ਪਿਆਰ ਵੀ ਉਹਦੇ ਨਾਲ ਉਹਦਾ ਬਹੁਤ ਸੀਗਾ, ਤੇ ਸੀਗਾ ਤਾਂ ਮੇਰੇ ਨਾਲ ਵੀ ਚਲੋ, ਪਰ ਉਹਦੇ ਨਾਲ ਬਹੁਤ ਜ਼ਿਆਦਾ ਸੀਗਾ।
ਮਾਂ ਦੀ ਪੁੱਤ ਨਾਲ ਨੇੜਤਾ ਜ਼ਿਆਦਾ ਹੁੰਦੀ ਆ, ਪਿਓ ਦੀ ਧੀ ਨਾਲ ਜ਼ਿਆਦਾ ਹੁੰਦੀ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸੀਗਾ ਜੀ। ਪਰ ਸਮਝ ਤੋਂ ਹੀ ਬਾਹਰ ਆ ਗੱਲਾਂ ਜੀ, ਮਤਲਬ ਉਹਦੇ ਮਤਲਬ ਇੱਦਾਂ ਦਾ ਕੀ ਜਾਦੂ ਕਰਤਾ ਉਹਨੇ, ਜਾਂ ਐਡਾ ਕਿਹੜਾ ਮਤਲਬ ਬੁੱਧੀ ਭ੍ਰਿਸ਼ਟ ਹੋ ਗਈ ਇਹਦੀ ਵੀ ਇੱਦਾਂ ਕਰ।
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਆਪਣਾ 494 ਮੈਰਿਜ ਜਿਹੜੀ ਐਕਟ ਆ ਉਹ ਲਾ ਦਿੱਤਾ ਉਹਨਾਂ ਨੇ। ਪਹਿਲਾਂ 380 ਬਟਾ ਜਿਹੜਾ 34 ਦਾ ਉਹ ਵੀ ਪਰਚਾ ਸੀਗਾ, ਤੇ ਇੱਕ ਪੁਲਿਸ ਹੋਰ ਆਪਣਾ 493 ਵਿੱਚ ਧਾਰਾ ਐਡ ਕਰ ਰਹੀ ਹੈ।
ਜੀ।
ਪੁਲਿਸ ਕਰ ਰਹੀ ਹੈ ਆਪਣੀ ਕਾਰਵਾਈ ਵਧੀਆ।
ਜੀ, ਤੇ ਹਿਰਾਸਤ ਚ ਲਿਆ ਗਿਆ ਕਿਸੇ ਨੂੰ?
ਹਿਰਾਸਤ 'ਚ ਉਹਨੂੰ ਜਸਪ੍ਰੀਤ ਕੌਰ ਨੂੰ ਲਿਆ ਹੋਇਆ ਜੀ। ਤੇ ਲੜਕਾ ਫਰਾਰ ਆ ਜੀ, ਜਿਹੜਾ ਰਾਂਝਾ ਬਣਿਆ ਹੋਇਆ ਸੀ ਉਹ ਫਰਾਰ ਆ ਜੀ।
ਜੀ, ਤੇ ਲੜਕਾ? ਜੀ।
ਤੇ ਲੜਕੀ ਨੂੰ ਇਹ ਗੱਲਾਂ ਦਾ ਪਤਾ ਹੀ ਨਹੀਂ ਹੈਗਾ ਵੀ ਮੈਂ ਉਹਦੇ ਪਿੱਛੇ ਸਾਰਾ ਕੁਝ ਛੱਡਤਾ ਤੇ ਮੇਰਾ ਰਾਂਝਾ ਭੱਜਿਆ ਫਿਰਦਾ ਜੀ ਡਰਦਾ।
ਜੀ। ਜੀ।
ਜਿਸ ਦਿਨ ਉਹ ਅਰੈਸਟ ਹੋਈ ਆ, ਲੜਕਾ ਉਹ ਆਪਣਾ ਥਾਣੇ ਦੇ ਸਾਹਮਣੇ ਵੀ ਆਇਆ ਵਾ ਤੇ ਉਹ ਪੁਲਿਸ ਨੂੰ ਦੇਖ ਕੇ ਉੱਥੋਂ ਮੌਕੇ ਤੋਂ ਭੱਜ ਗਿਆ।
ਜੀ।
ਉਸ ਤੋਂ ਬਾਅਦ ਆਇਆ ਹੀ ਨਹੀਂ ਸਾਹਮਣੇ।
ਜੀ।
ਤੇ ਬਲਕਿ ਉਹਨੂੰ ਖੜਨਾ ਚਾਹੀਦਾ ਸੀਗਾ ਵੀ ਉਹਨੇ ਆਪਣਾ ਬੱਚਾ ਛੱਡਿਆ ਤੇਰੇ ਪਿੱਛੇ।
ਜੀ।
ਤੇ ਮਤਲਬ ਆਹ ਤਾਂ ਦੇਖੋ ਉਹ ਇਹਨਾਂ ਦਾ ਪਿਆਰ।
ਤੇ ਹੁਣ ਜੇਕਰ ਲੜਕੀ ਮਾਫੀ ਮੰਗ ਕੇ ਦੁਬਾਰਾ ਤੁਹਾਡੇ ਕੋਲ ਆਉਂਦੀ ਹੈ ਤਾਂ ਐਕਸੈਪਟ ਕਰੋਗੇ?
ਨਹੀਂ ਦੇਖੋ, ਐਕਸੈਪਟ ਤਾਂ ਹੁਣ ਦੇਖੋ ਇਹਨੇ ਕੰਮ ਹੀ ਇੱਦਾਂ ਦਾ ਕਰਤਾ ਨਾ, ਕੀ ਕਰ ਸਕਦੇ। ਇਹ ਮੈਂ ਐਕਸੈਪਟ ਕਿੱਦਾਂ, ਮੇਰੇ ਸਮਾਜ ਨੇ ਨਹੀਂ ਐਕਸੈਪਟ ਕਰਨ ਦੇਣਾ, ਠੀਕ ਹੈ ਨਾ।
ਜੀ।
ਹਾਂਜੀ।
ਜੀ, ਬੱਚੇ ਖਾਤਰ ਵੀ ਨਹੀਂ, ਜੇ ਬੱਚੇ ਨੂੰ ਮਾਂ ਚਾਹੀਦੀ ਹੋਈ?
ਬੱਚਾ ਵੀ ਇਹੀ ਗੱਲ ਕਹਿੰਦਾ ਨਾ ਜੀ। ਦੇਖੋ ਹੁਣ ਮੈਂ ਤੁਹਾਡੇ ਸਾਹਮਣੇ ਹੱਸਿਆ ਵਾਂ, ਅਗਲੇ ਨੂੰ ਲੱਗਦਾ ਵੀ ਮੈਂ ਖੁਸ਼ ਆ, ਪਰ ਮੈਨੂੰ ਪਤਾ ਵੀ ਮੇਰਾ ਅੰਦਰੋਂ ਕੀ ਹਾਲ ਆ ਨਾ। ਮੈਨੂੰ ਰਾਤ ਨੂੰ ਮਤਲਬ ਦੁਨੀਆ ਵੀ ਹੋਰ ਤਰ੍ਹਾਂ ਲੱਗਦੀ ਆ। ਦੇਖੋ ਕਿਸੇ ਦਾ ਪਰਿਵਾਰ ਟੁੱਟਣਾ ਨਾ, ਇਹ ਚੀਜ਼ਾਂ ਕਦੇ ਦੇਖੀਆਂ ਥੋੜ੍ਹੀ ਆ ਆਪਾਂ ਪਹਿਲਾਂ।
ਸਾਰਾ ਦਿਨ ਬੰਦਾ ਕੰਮ 'ਚ ਬਿਜ਼ੀ ਰਹਿੰਦਾ, ਜਦੋਂ ਘਰ ਜਾਂਦਾ ਤਾਂ ਫਿਰ ਲੱਗਦਾ ਕਿ ਹਨਾ ਆ ਚੀਜ਼ਾਂ ਹੈ ਨਹੀਂ?
ਕੰਮ ਕੀਤੇ ਨੂੰ ਤਾਂ ਜੀ ਮੈਨੂੰ ਉਦੋਂ ਦਾ ਮੈਂ ਕੰਮ ਹੀ ਨਹੀਂ ਕੀਤਾ। ਮੈਂ ਬਹੁਤ ਸਾਰੇ ਕੰਮ ਵਾਲੇ ਦਾ ਮੈਂ ਫੋਨ ਅਟੈਂਡ ਹੀ ਨਹੀਂ ਕਰਦਾ।
ਜੀ।
ਕੰਮ ਮੇਰੀ 7000 ਰੁਪਈਆ ਪਰ ਡੇ ਦੀ ਮੇਰੀ ਇਨਕਮ ਆ ਫ੍ਰੀਲੈਂਸਰ ਦੇ ਉੱਤੇ।
ਜੀ।
ਕੰਮ ਤਾਂ ਮੈਂ ਮਤਲਬ ਫੋਨ ਹੀ ਬੰਦ ਕਰ ਦਿੱਤੇ ਹੋਏ, ਕੰਮ ਵਾਲਿਆਂ ਦਾ ਫੋਨ ਆਪਾਂ ਕੱਟ ਹੀ ਦੇਈਦਾ।
ਜੀ।
ਕਿਹਦੇ ਲਈ ਕੰਮ ਕਰਨਾ?
ਜੀ।
ਠੀਕ ਹੈ ਨਾ।
ਤੇ ਹੁਣ ਕਾਰਵਾਈ ਦੀ ਕੀ ਮੰਗ ਕਰਦੇ ਹੋ, ਕੀ ਚਾਹੁੰਦੇ ਹੋ ਕਿ ਕੀ ਹੋਣਾ ਚਾਹੀਦਾ?
ਕਾਰਵਾਈ ਦੀ ਤਾਂ ਹੁਣ ਦੇਖੋ ਪੁਲਿਸ ਤਾਂ ਕਰ ਹੀ ਰਹੀ ਹੈ ਆਪਣੀ ਕਾਰਵਾਈ, ਅਰੈਸਟ ਹੋਣੀ ਚਾਹੀਦੀ ਹੈ। ਬਾਕੀ ਇਹਨਾਂ ਦੇ ਫੈਮਿਲੀ ਤੇ 120 ਸ਼ੜਯੰਤਰ ਦੀ ਧਾਰਾ ਜ਼ਰੂਰ ਪੁਲਿਸ ਨੂੰ ਐਡ ਕਰਨੀ ਚਾਹੀਦੀ ਆ, ਕਿਉਂਕਿ ਸਾਡਾ ਸੁਸਾਈਡ ਤੱਕ ਕੰਮ ਪਹੁੰਚਿਆ ਹੋਇਆ ਵਾ ਤੇ ਉਹ ਆਪਣਾ ਮੁੰਡੇ ਵਾਲੇ ਜਸ਼ਨ ਮਨਾ ਰਹੇ, ਸਾਨੂੰ ਧਮਕੀਆਂ ਦੇ ਰਹੇ ਉਲਟਾ।
ਜੀ।
ਜੇ ਕੱਲ੍ਹ ਨੂੰ ਮੈਂ ਮਤਲਬ ਕੋਈ ਪਤਾ ਥੋੜ੍ਹੀ ਹੁੰਦਾ ਜੀ, ਬੰਦਾ ਰੋਜ਼ ਪਰੇਸ਼ਾਨ ਆ ਪਰੇਸ਼ਾਨ ਆ, ਬੰਦਾ ਸੁਸਾਈਡ ਕਰ ਵੀ ਲੈਂਦਾ, ਕੋਈ ਪਤਾ ਨਹੀਂ ਨਾ ਹੁੰਦਾ ਬੰਦੇ ਦਾ।
ਜੀ।
ਇਸ ਕਰਕੇ ਇਹ ਆ ਵੀ ਉਹਨਾਂ ਤੇ ਪੁਲਿਸ ਨੂੰ ਥੋੜ੍ਹਾ ਜਲਦੀ ਕਾਰਵਾਈ ਕਰਨੀ ਚਾਹੀਦੀ।
ਸੋ ਇਹ ਸਨ ਸਾਡੇ ਨਾਲ ਸੰਦੀਪ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਦੀ ਮੈਰਿਜ ਹੋਈ ਸੀ 12 ਸਾਲ ਪਹਿਲਾਂ ਤੇ ਉਹਨਾਂ ਦੀ ਪਤਨੀ ਹੈ ਜਿਹੜੀ ਕਿ ਉਹਨਾਂ ਨੂੰ ਛੱਡ ਕਿਸੇ ਹੋਰ ਦੇ ਨਾਲ ਮੈਰਿਜ ਕਰਵਾ ਲੈਂਦੀ ਹੈ ਤੇ 11 ਸਾਲ ਦਾ ਇਹਨਾਂ ਦਾ ਲੜਕਾ ਵੀ ਹੈ। ਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਲੜਕੀ ਹੈ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਪੁਲਿਸ ਹੈ ਜਿਹੜੀ ਕਿ ਕਾਰਵਾਈ ਕਰ ਰਹੀ ਹੈ। ਤੇ ਇਹਨਾਂ ਦਾ ਕਹਿਣਾ ਹੈ ਕਿ ਜਿਸ ਲੜਕੇ ਦੇ ਨਾਲ ਉਸ ਲੜਕੀ ਨੇ ਵਿਆਹ ਕਰਵਾਇਆ ਹੈ ਉਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਸ ਦੇ ਪਰਿਵਾਰ ਤੇ ਵੀ ਇਹਨਾਂ ਦਾ ਕਹਿਣਾ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ।